ਨਾਭਾ ਬਲਾਕ ਦੇ ਪਿੰਡ ਮੱਲੇਵਾਲ ਵਿੱਚ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ। ਪਿਓ ਦੇ ਵੱਲੋਂ ਆਪਣੇ ਹੀ ਪੁੱਤ ਜਗਪਾਲ ਸਿੰਘ ਉਮਰ 35 ਸਾਲ ਦਾ ਕਹੀ ਦੇ ਕਈ ਵਾਰ ਸਿਰ ਤੇ ਵਾਰ ਕਰਕੇ ਉਤਾਰਿਆ ਮੌਤ ਦੇ ਘਾਟ। ਪੋਤੇ ਦਾ ਜਨਮਦਿਨ ਮਨਾਉਣ ਤੋਂ ਬਾਅਦ ਦਿੱਤਾ ਘਟਨਾ ਨੂੰ ਅੰਜਾਮ। ਘਰ ਵਿੱਚ ਪਏ ਦਾਤੀ ਫਰਾ ਪੱਖੇ ਨੂੰ ਲੈ ਕੇ ਹੋਈ ਸੀ ਲੜਾਈ। ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਸੁੱਤੇ ਪਏ ਆਪਣੇ ਪੁੱਤ ਤੇ ਕਰ ਦਿੱਤਾ ਹਮਲਾ। ਪੀੜਿਤ ਪਟਿਆਲਾ ਦੇ ਸਰਕਾਰੀ ਹਸਪਤਾਲ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਕੀਤਾ ਗਿਆ ਰੈਫਰ, ਜਿਸ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਵਿਖੇ ਮੌਤ ਹੋ ਗਈ। ਭਾਦਸੋਂ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਆਰੋਪੀ ਮਲਕੀਤ ਸਿੰਘ ਦੇ ਖਿਲਾਫ 302 ਦਾ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ।
ਇਹਦਾ ਜੀ ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ। ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ। ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ।
ਅੱਛਾ ਜੀ।
ਦੋ ਕਹੀਆਂ ਮਾਰੀਆਂ। ਇੰਨੇ ਨੂੰ ਮੇਰੀ ਨੂੰਹ ਉੱਠ ਖੜੀ ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ, ਅਸੀਂ ਜਾਣੀ ਖਾਸੀ ਦੂਰ ਰਹਿੰਦੇ ਆ, ਇੱਕ ਮੀਲ ਦਾ ਫਰਕ ਹੈਗਾ।
ਠੀਕ ਹੈ ਜੀ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਚੱਕ ਕੇ।
ਠੀਕ ਹੈ ਜੀ। ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਜੀ, ਇਦਾਂ ਲੜ ਪੈਂਦੇ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ, ਬਸ ਉਦਾਂ ਹੀ ਲੜੇ ਨੇ।
ਅੱਛਾ ਜੀ। ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਤਾਂ 35 ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ ਜੀ?
ਹਾਂ ਜੀ, ਵਿਆਹਿਆ ਵਿਆਹ, ਇੱਕ 5 ਸਾਲ ਦੀ ਕੁੜੀ ਆ, 2 ਸਾਲ ਦਾ ਮੁੰਡਾ। ਹਾਂ ਜੀ, ਘਰ ਇਹ ਉੱਜੜ ਗਿਆ ਜੀ, ਸ਼ਰਾਬ ਨੇ ਉਜਾੜਿਆ।
ਹੂੰ।
ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਸੀ, ਜਦੋਂ ਦੋਏ ਜੀ ਅੰਦਰ ਪਏ ਨੇ, ਇਹਦਾ ਵੜਨ ਦਾ ਹੀ ਮਤਲਬ ਨਹੀਂ ਸੀ। ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਾ, ਤੀ ਮਾਰਨ ਲੱਗਿਆ ਸੀ।
ਹੂੰ।
ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ, ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ ਤੇ ਕੁਛ ਨਹੀਂ ਖੈਬੜਿਆ, ਪੱਖਾ ਜਿਹਾ ਇੱਕ, ਉਹਦੇ ਜਾਲੀ ਨਹੀਂ ਤੀ।
ਹਾਂਜੀ। ਹਾਂਜੀ।
ਮੇਰੇ ਮੁੰਡੇ ਨੇ ਕਹਿਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲੈ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ।
ਹੂੰ, ਬਈ ਹੱਥ ਉੱਥ ਆ ਜਾਊ।
ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ।
ਹੂੰ।
ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ 10:30 ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ। ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਭੇ ਦਾਖਲ ਕਰਤਾ।
ਹੂੰ।
ਨਾਭੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ।
ਹਾਂ।
ਪਟਿਆਲੇ ਸਾਰਾ ਦਿਨ ਰੱਖਿਆ, ਫਿਰ ਸ਼ਾਮ ਤੀਕਰ ਕਹਿੰਦੇ ਚੰਡੀਗੜ੍ਹ ਲੈ ਜਾਓ।
ਫੇਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਂਦੇ ਆ, ਉੱਥੇ ਹੀ ਰੱਖ ਲਿਆ।
ਹੂੰ।
ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲਾਉਣਾ ਨਹੀਂ ਮਿਲਿਆ, ਉੱਥੇ ਹੀ ਉਹ ਪੂਰਾ।
ਸਿਰ 'ਚ ਮਾਰੀ ਜੀ ਕਹੀ?
ਹਾਂ ਜੀ, ਸਿਰ 'ਚ ਮਾਰੀ ਤੇ ਸਿਰ ਜਾਂ ਕੱਕੜੀ ਕੱਕੜੀ ਅੰਨਾ ਪੁੱਠੀ ਮਾਰੀ ਆ ਜੀ, ਤਿੰਨ ਪੁੱਠੀਆਂ ਕਹੀਆਂ ਮਾਰੀਆਂ।
ਸਿੱਧੀ ਕਹੀ ਮਾਰੀ ਜੀ? ਤੀਨ ਮਾਰੇ?
ਹਾਂ ਜੀ, ਕਹੀ ਵੀ ਉੱਥੇ ਹੀ ਪਈ ਆ ਅੰਦਰ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਸਾਨੂੰ ਐਨ ਇਨਸਾਫ ਮਿਲਣਾ ਚਾਹੀਦਾ।
ਹੂੰ।
ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ। ਨਰੇਗਾ 'ਚ ਜਾਂਦਾ, ਦਿਹਾੜੀ ਜੋਤਾ ਕਰਦਾ, ਜਿੰਨਾ ਕਮਾਉਂਦਾ ਖਾਂਦਾ, ਦਾਰੂ ਪੀ ਲੈਂਦਾ।
ਹਾਂ। ਹੂੰ।
ਪੈਸੇ ਦਾ ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾ ਕੇ ਹਟਿਆ ਸੀਗਾ ਜੀ।
ਜੀ।
ਤੇ ਮਾੜਾ ਮੋਟਾ ਪੈਗ ਪੁੱਗ ਵੀ ਲਾ ਲਿਆ ਦੋਨਾਂ ਬਾਪ ਪੁੱਤ ਨੇ।
ਹਾਂ।
ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ, ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। 11 11:30 ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ।
ਕੋਈ?
ਹਾਂਜੀ, ਜੰਗਲਾਤ ਮਹਿਕਮੇ 'ਚ ਹੀ ਲੱਗਿਆ ਜੀ ਆਪਣੇ ਰਣਟੀ।
ਅੱਛਾ। ਠੀਕ ਆ, ਕਿਹੜੇ ਦਿਨ ਦੀ ਗੱਲ ਆ ਇਹ, ਕਦੋਂ ਹੋਇਆ?
ਬੁੱਧਵਾਰ ਦੀ ਹੈ ਜੀ ਸ਼ਾਮ।
ਅੱਛਾ, ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ?
ਹਾਂ ਜੀ, ਨਾਭੇ ਲੈ ਗਿਆ ਹਸਪੀਟਲ ਰਾਤ ਨੂੰ, ਹਾਂ ਜੀ।
ਸਰਕਾਰੀ? ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ।
ਹਾਂ।
ਪਟਿਆਲੇ ਰਾਤ ਰੱਖੀ, ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ, ਚੰਡੀਗੜ੍ਹ ਤਾਂ ਫਿਰ
ਹੂੰ।
ਤੁਹਾਨੂੰ ਪਤਾ ਹੀ ਹੈ ਜੀ। ਇਹਦਾ ਔਖਾ ਜੀ, ਜਿਹਦੇ ਨਿਆਣੇ ਬੱਚੇ ਨੇ, ਇਹਦੇ ਸਿਰ ਤੇ ਟਾਈਮ ਕੱਢੂ ਜਰੀਆ, ਉਹਦਾ ਬਹੁਤ ਔਖਾ ਹੋ ਗਿਆ।
ਹਾਂ। ਹੂੰ। ਕਿੰਨੇ ਭਰਾ ਸੀ ਇਹ?
ਇਹ ਦੋ ਭਰਾ ਤੇ।
ਦੂਜਾ ਅਲੱਗ ਰਹਿੰਦਾ ਸੀ?
ਉਹ ਦੂਜਾ ਅਲੱਗ ਰਹਿੰਦਾ ਜੀ।
ਇਹ ਛੋਟਾ ਸੀ?
ਇਹ ਵੱਡਾ ਜੀ, ਉਹ ਛੋਟਾ ਜੀ।
ਅੱਛਾ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਊਗਾ ਤੇ ਜਿਹਦੀ ਕੱਲ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ, ਉਹਨਾਂ ਤੋਂ ਉਹਦੀ ਡੈਥ ਹੋ ਗਈ ਸੀ ਜੀ।
ਜੀ।
ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਾਨੂੰ ਮਲਕੀਤ ਸਿੰਘ ਹੈ ਜੀ।
ਜੀ।
ਇਹ ਕਾਰਨ ਕਿ ਇਹਦੇ ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਵੱਲੋਂ ਹੀ ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹ ਡੈਥ ਹੋ ਗਈ ਜੀ।
ਜੀ।
ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਵਾਰ ਕਰਤਾ ਜੀ।
ਜੀ, ਤੇ ਅਰੈਸਟ ਹੋ ਗਿਆ ਜੀ ਉਹਦਾ?
ਹਾਂਜੀ ਜੀ, ਆਪਣੇ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ।
ਜੀ।
ਹਾਂਜੀ।